ਦੇਖਿਆ ਹਾਲਾਤ ਬੜੇ ਮਾੜੇ ਨੇ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ, ਕਿੰਨੇ ਸਮੇਂ ਤੋਂ ਉਸ ਤਰ੍ਹਾਂ ਦੇ ਹਾਲਾਤ ਨੇ?
ਤੇ ਮੇਰਾ 2-3 ਮਹੀਨੇ ਹੋ ਗਏ ਜੀ, ਏਦਾਂ ਹੀ ਪਾਣੀ ਰਹਿੰਦਾ। ਜੇ ਮੀਂਹ ਆਉਂਦਾ ਤਾਂ ਵੀ ਬਾਰਿਸ਼ ਐਵੇਂ ਹੀ ਆ, ਜੇ ਉਂਝ ਤੇ ਘਰਾਂ ਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਜੇ।
ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਜਿਸ ਤਰ੍ਹਾਂ ਪਾਣੀ ਜਿਹੜਾ ਉਬਾਲੇ ਮਾਰ ਰਿਹਾ ਵਾ, ਸੀਵਰ ਭਰਿਆ ਪਿਆ ਵਾ, ਤੇ ਇੰਨੇ ਨਾਲ ਕੋਈ ਬਿਮਾਰੀ ਜਿਹੜੀ ਖਤਰਾ ਵਾ, ਗੰਦੇ ਪਾਣੀ ਕਹਿੰਦੇ ਬਹੁਤ ਬਿਮਾਰੀਆਂ ਫੈਲਦੀਆਂ ਵਾ, ਹੈਜ਼ਾ ਹੋ ਸਕਦਾ ਵਾ, ਬੁਖਾਰ ਹੋ ਸਕਦੇ। ਤੁਹਾਡੇ ਇਲਾਕੇ ਦੇ ਕਿੰਨੇ ਲੋਕ ਬਿਮਾਰ ਹੋ ਗਏ ਨੇ ਇਸ ਚੀਜ਼ ਪਾਣੀ ਨਾਲ?
ਕਾਫੀ ਬਿਮਾਰ ਆ, ਮੇਰੇ ਤਾਂ ਆਪ ਸੱਟਾਂ ਲੱਗ ਗਈਆਂ ਜੀ। ਆ ਦੇਖੋ, ਮੈਂ ਆਪ ਡਿੱਗ ਗਈ, ਮੇਰੀ ਉਂਗਲ ਟੁੱਟ ਗਈ, ਮੇਰੇ ਪੈਰ ਤੇ ਸੱਟ ਲੱਗ ਗਈ, ਇੱਥੋਂ ਸਕੂਟਰੀ ਤੋਂ ਮੈਂ ਫਿਸਲ ਗਈ। ਹਾਂਜੀ।
ਮੈਨੂੰ ਦੱਸੋ ਵੀ ਇੱਕ ਕਦੀ ਆਪਣਾ ਦੁੱਖ ਤੁਸੀਂ ਜਾ ਕੇ ਸੁਣਾਇਆ ਐਮਐਲਏ ਸਾਹਿਬ ਨੂੰ ਵੀ ਅਸੀਂ ਕਿਹੜੇ ਮਾੜੇ ਹਾਲਾਤਾਂ 'ਚ ਰਹਿ ਰਹੇ ਆ?
ਇਹ ਡਾਕਟਰ ਜਸਵੀਰ ਸਿੰਘ ਸੰਧੂ ਨਹੀਂ ਹੈਗੇ, ਇਹ ਉਹਨਾਂ ਦੇ ਬ੍ਰਦਰ ਹੈਗੇ ਜਿਹੜੇ ਉੱਥੇ ਬੈਠੇ ਰਹਿੰਦੇ, ਉਹ ਬਹਿੰਦੇ ਹੀ ਨਹੀਂ ਹੈਗੇ ਉੱਥੇ, ਤੇ ਅਸੀਂ ਮਿਲੀਏ ਕਿਹਨੂੰ ਜਾ ਕੇ?
ਮੌਜੂਦਾ ਐਮਐਲਏ ਨੂੰ ਸਗੋਂ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਦਿਨ ਪੂਰਾ ਇੱਥੇ ਰਹਿ ਕੇ ਵਿਖਾ ਦਿਓ ਸਾਡੇ ਨਾਲ।
ਆ ਜਿੱਦਣ ਵੋਟਾਂ ਲੈਣ ਆਉਂਦੇ ਉਦਣ ਜੀ ਜੀ ਕਰਦੇ ਆ, ਤੇ ਜਿੱਦਣ ਮਤਲਬ ਇਹੋ ਜਿਹਾ ਕੰਮ ਹੁੰਦਾ ਉਦਣ ਸਾਨੂੰ ਪੁੱਛਦੇ ਗਿੱਛਦੇ ਨਹੀਂ, ਨਾ ਆਂਦੇ ਹੀ ਆ।
ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਪਰ ਲੱਗਦਾ ਵੀ ਤੁਹਾਡੇ ਤੇ ਪਿੰਡਾਂ ਨਾਲੋਂ ਹਾਲਾਤ ਮਾੜੇ ਨੇ।
ਮੈਂ ਨਾ ਵੀ ਪਿੰਡ ਸਗੋਂ ਜ਼ਿਆਦਾ ਸੋਹਣੇ ਜੇ, ਸਾਡੇ ਸ਼ਹਿਰਾਂ ਦਾ ਜੋ ਹਾਲ ਹੋ ਗਿਆ ਨਾ, ਇਹਦੇ ਨਾਲੋਂ ਤੇ ਪਿੰਡ ਸਗੋਂ ਜ਼ਿਆਦਾ ਸਾਫ਼ ਜੇ।
ਮਿਲਦਾ ਕੋਈ ਨਹੀਂ ਇੱਥੇ ਦਫ਼ਤਰ ਦੇ ਵਿੱਚ, ਉਹਦਾ ਭਰਾ ਹੀ ਮਿਲਦਾ। ਉਹ ਗੱਡੀ ਲੈ ਕੇ ਇੱਥੇ ਆਇਆ, ਉਹਨੂੰ ਗਨਮੈਨ ਮਿਲੇ, ਉਹ ਵੀ ਵੇਖ ਕੇ ਗਿਆ, ਪਰ ਉਹਨੇ ਵੀ ਗੱਡੀ 'ਚੋਂ ਨਹੀਂ ਮੇਰੇ ਹਿਸਾਬ ਨਾਲ ਉਤਰਿਆ। ਜੇ ਉਤਰਦਾ ਉਹਨੂੰ ਪਤਾ ਲੱਗਦਾ ਪਾਣੀ ਦੇ ਵਿੱਚ ਹੀ ਲੰਘ ਕੇ ਜਾਣਾ ਕਿਸ ਤਰ੍ਹਾਂ ਪੈਂਦਾ।
ਕਹਿੰਦੇ ਵਿਕਾਸ ਹੋਣਾ ਪੰਜਾਬ ਦਾ, ਕੀ ਲੱਗਦਾ ਵਿਕਾਸ ਹੋ ਰਿਹਾ ਤੁਹਾਡੇ ਇਲਾਕੇ ਦਾ, ਅੰਮ੍ਰਿਤਸਰ ਸਾਹਿਬ ਦਾ?
ਹਾਂਜੀ, ਵਿਕਾਸ ਹੋ ਰਿਹਾ। ਵੇਖੋ ਗਲੀ ਇੱਧਰ ਪਾਣੀ ਨਾਲ ਭਰੀ ਆ, ਉਹ ਸੀਵਰੇਜ ਬਾਹਰ ਆਉਣ ਡਿਆ ਵਾ, ਇਹ ਵਿਕਾਸ ਹੀ ਆ, ਇਹ ਹੋਰ ਕੀ ਆ? ਇਹਦੇ ਨਾਲੋਂ ਤੇ ਸਗੋਂ ਅਕਾਲੀਏ ਸਹੀ, ਸਗੋਂ ਜਿੰਨਾ ਚਿਰ ਕਹਿ ਦਈਦਾ ਸੀ ਅਗਲੇ ਮਿੰਟੋ ਮਿੰਟ ਆ ਕੇ ਕੰਮ ਕਰਵਾ ਦਿੰਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਛੇਹਰਟੇ ਦੇ ਗੁਰੂ ਅਮਰਦਾਸ ਐਵਨਿਊ ਦੀਆਂ, ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੁਹਾਨੂੰ ਹਾਲਾਤ ਦਿਖਾਵਾਂਗੇ। ਸਭ ਤੋਂ ਪਹਿਲਾਂ ਇੱਥੇ ਕੋਈ ਬਰਸਾਤ ਨਹੀਂ ਪਈ, ਕੋਈ ਮੀਂਹ ਨਹੀਂ ਪਿਆ, ਪਰ ਪਾਣੀ ਤੁਸੀਂ ਦੇਖ ਸਕਦੇ ਹੋ ਇੱਥੇ ਕਿ ਗੰਦਾ ਪਾਣੀ ਇੰਨਾ ਵੱਡੀ ਤਾਦਾਦ ਵਿੱਚ ਖੜਾ ਵਾ, ਜਿਹੜੇ ਲੋਕ ਨੇ ਇੱਥੋਂ ਦੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਇਹ ਜਿਹੜੀਆਂ ਸਾਰੀਆਂ ਭੈਣਾਂ ਨੇ, ਇਹ ਇੱਥੋਂ ਰਹਿਣ ਵਾਲੇ ਵਸਨੀਕ ਨੇ। ਬੜੇ ਲੰਬੇ ਸਮੇਂ ਤੋਂ ਜਿਹੜਾ ਕਿ ਇਹ ਪਾਣੀ ਗੰਦਾ ਜਿਹੜਾ ਇੱਥੇ ਸੀਵਰ ਦਾ ਜਿਹੜਾ ਕਿ ਉਹਨਾਂ ਦੇ ਘਰਾਂ ਦੇ ਬਾਹਰ ਆ ਰਿਹਾ ਤੇ ਲੋਕ ਬਹੁਤ ਪਰੇਸ਼ਾਨ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਪਰਿਵਾਰਾਂ ਦੇ ਨਾਲ, ਪੁੱਛਾਂਗੇ ਵੀ ਕਿੰਨੇ ਸਮੇਂ ਤੋਂ ਜ਼ਿਆਦਾ ਹਾਲਾਤ ਨੇ। ਭੈਣੇ, ਕੀ ਨਾਂ ਤੁਹਾਡਾ?
ਨਰਿੰਦਰ ਕੌਰ।
ਨਰਿੰਦਰ ਕੌਰ ਜੀ, ਅਸੀਂ ਦੇਖਿਆ ਹਾਲਾਤ ਬੜੇ ਮਾੜੇ ਨੇ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ, ਕਿੰਨੇ ਸਮੇਂ ਤੋਂ ਉਸ ਤਰ੍ਹਾਂ ਦੇ ਹਾਲਾਤ ਨੇ?
ਇਹ ਤਾਂ ਮੇਰਾ 2-3 ਮਹੀਨੇ ਹੋ ਗਏ ਜੀ, ਏਦਾਂ ਹੀ ਪਾਣੀ ਰਹਿੰਦਾ। ਜੇ ਮੀਂਹ ਆਉਂਦਾ ਤਾਂ ਵੀ ਬਾਰਿਸ਼ ਐਵੇਂ ਹੀ ਆ, ਜੇ ਉਂਝ ਤੇ ਘਰਾਂ ਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਜੇ। ਤੇ ਛੋਟੇ ਛੋਟੇ ਸਾਡੇ ਬੱਚੇ ਆ, ਮਤਲਬ ਕੱਪੜੇ ਲਬੇੜ ਕੇ ਜਦੋਂ ਡਿੱਗ ਜਾਂਦੇ ਆ ਤੇ ਮਤਲਬ ਘਰਾਂ ਚ ਆਉਂਦੇ ਬਹੁਤ ਗੰਦਗੀ ਆ, ਮੱਛਰ ਬੜਾ ਪੈਦਾ ਹੋਇਆ ਵਾ।
ਠੀਕ ਆ, ਸਾਨੂੰ ਬਹੁਤ ਮੁਸ਼ਕਲ ਆ, ਸਾਡੀ ਕਿਤੇ ਸੁਣਵਾਈ ਨਹੀਂ ਆ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਵੀ ਜਿਸ ਤਰ੍ਹਾਂ ਪਾਣੀ ਜਿਹੜਾ ਉਬਾਲੇ ਮਾਰ ਰਿਹਾ ਵਾ, ਸੀਵਰ ਭਰਿਆ ਪਿਆ ਵਾ, ਤੇ ਇੰਨੇ ਨਾਲ ਕੋਈ ਬਿਮਾਰੀ ਜਿਹੜੀ ਖਤਰਾ ਵਾ, ਗੰਦੇ ਪਾਣੀ ਕਹਿੰਦੇ ਬਹੁਤ ਬਿਮਾਰੀਆਂ ਫੈਲਦੀਆਂ ਵਾ, ਹੈਜ਼ਾ ਹੋ ਸਕਦਾ ਵਾ, ਬੁਖਾਰ ਹੋ ਸਕਦੇ। ਤੁਹਾਡੇ ਇਲਾਕੇ ਦੇ ਕਿੰਨੇ ਲੋਕ ਬਿਮਾਰ ਹੋ ਗਏ ਨੇ ਇਸ ਚੀਜ਼ ਪਾਣੀ ਨਾਲ?
ਕਾਫੀ ਬਿਮਾਰ ਆ, ਮੇਰੇ ਤਾਂ ਆਪ ਸੱਟਾਂ ਲੱਗ ਗਈਆਂ ਜੀ। ਆ ਦੇਖੋ, ਮੈਂ ਆਪ ਡਿੱਗ ਗਈ, ਮੇਰੀ ਉਂਗਲ ਟੁੱਟ ਗਈ, ਮੇਰੇ ਪੈਰ ਤੇ ਸੱਟ ਲੱਗ ਗਈ, ਇੱਥੋਂ ਸਕੂਟਰੀ ਤੋਂ ਮੈਂ ਫਿਸਲ ਗਈ ਤੇ ਡਿੱਗ ਗਈ ਮੈਂ, ਮੇਰੇ ਆਪ ਚੋਟ ਲੱਗ ਗਈ ਆ। ਕਿ ਮਤਲਬ ਤੁਸੀਂ ਆਪ ਦੇਖ ਲਓ ਵੀ ਕਿੰਨਾ ਗੰਦਾ ਪਾਣੀ ਆ, ਕਿਵੇਂ ਅਸੀਂ ਆ ਘਰਾਂ ਵਾਲੇ ਕਿਵੇਂ ਲੰਘਦੇ ਨੇ।
ਪਹਿਲੇ ਹਾਲਾਤ ਕਿਉਂ ਇਸ ਤਰ੍ਹਾਂ ਦੇ ਹੋ ਗਏ ਨੇ? ਸ਼ਹਿਰ ਦਾ ਇਲਾਕਾ ਵਾ, ਹਰਿਆ ਭਰਿਆ ਇਲਾਕਾ, ਏਡੀ ਏਡੀ ਲੋਕਾਂ ਨੇ ਕੋਠੀਆਂ ਪਾਈਆਂ, ਲੱਖਾਂ ਰੁਪਏ ਦੇ ਲੋਕਾਂ ਪੈਸੇ ਲਾ ਕੇ ਘਰ ਬਣਾਏ ਨੇ, ਫਿਰ ਪਾਣੀ ਦਾ ਕਿਉਂ ਨਹੀਂ ਹੱਲ ਹੋ ਰਿਹਾ, ਨਿਕਾਸੀ ਕਿਉਂ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ ਸਾਡੀ ਹੋਣ ਡਈ। ਅਸੀਂ ਗਏ ਵੀ ਆ ਦਫ਼ਤਰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਾਣੀ ਵੀ ਦੇਖ ਲਓ, ਤੁਸੀਂ ਆਪ ਹੀ ਦੇਖ ਲਓ ਕਿਵੇਂ ਪਾਣੀ ਜੇ ਪਾਣੀ ਕਿਵੇਂ ਖੜਾ ਹੈ, ਕੋਈ ਆਂਦਾ ਨਹੀਂ।
ਕਿੱਥੇ ਗਏ ਜੀ?
ਅਸੀਂ ਫੇਰੇ ਮਾਰ ਮਾਰ ਕੇ ਆ ਜਾਂਦੇ ਆ। ਅਸੀਂ ਗਏ ਆ ਦਫ਼ਤਰ, ਗਏ ਆ
ਕਿਹਨਾਂ ਦੇ?
ਐਮਐਲਏ ਦੇ ਦਫ਼ਤਰ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੀਕ ਹੈ, ਤੇ ਸਾਨੂੰ ਸੁਣਵਾਈ ਚਾਹੀਦੀ ਆ। ਜਿੱਦਣ ਵੋਟਾਂ ਲੈਣ ਆਉਂਦੇ ਉਦਣ ਜੀ ਜੀ ਕਰਦੇ ਆ, ਤੇ ਜਿੱਦਣ ਮਤਲਬ ਇਹੋ ਜਿਹਾ ਕੰਮ ਹੁੰਦਾ ਉਦਣ ਸਾਨੂੰ ਪੁੱਛਦੇ ਗਿੱਛਦੇ ਨਹੀਂ, ਨਾ ਆਉਂਦੇ ਹੀ ਆ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਭੈਣਾਂ ਜਿਹੜੀਆਂ ਨੇ ਬਹੁਤ ਤੰਗ ਨੇ। ਉਹਨਾਂ ਦਾ ਕਹਿਣਾ ਵੀ ਸਾਡੇ ਮੁਹੱਲੇ ਵਿੱਚ ਗੰਦਗੀ ਫੈਲ ਰਹੀ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਲੋਕੀ ਜਿਹੜੇ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਨੇ। ਹੋਰ ਵੀ ਗੱਲਬਾਤ ਕਰਾਂਗੇ ਭੈਣ ਦੇ ਨਾਲ। ਭੈਣੇ, ਆਪਣੇ ਹਲਕੇ ਦੇ ਐਮਐਲਏ ਸਾਹਿਬ ਕਦੀ ਉਹਨਾਂ ਨੇ ਜਾ ਕੇ ਆਪਣਾ ਦੁੱਖ ਸੁਣਾਇਆ ਵਾ ਵੀ ਸਾਡੇ ਤੇ ਹਾਲਾਤ ਬੜੇ ਮਾੜੇ ਨੇ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ? ਕਿਹੜੇ ਤੁਹਾਡੇ ਹਲਕੇ ਦੇ ਐਮਐਲਏ ਨੇ, ਕੀ ਨਾਂ ਕੀ ਉਹਨਾਂ ਦਾ?
ਜਸਬੀਰ ਸਿੰਘ। ਹਾਂਜੀ, ਤੇ ਅੱਜ ਬੱਚੇ ਆਉਂਦੇ ਨੇ ਖੇਲਣ ਇੱਥੇ ਤੇ ਉਹਨਾਂ ਫੋੜੇ ਫਿੰਸੀਆਂ ਨਾਲ ਭਰ ਗਏ ਨੇ ਮੱਛਰ ਦੇ ਨਾਲ। ਹਾਂਜੀ।
ਤੇ ਮੈਨੂੰ ਦੱਸੋ ਵੀ ਇੱਕ ਕਦੀ ਆਪਣਾ ਦੁੱਖ ਤੁਸੀਂ ਜਾ ਕੇ ਸੁਣਾਇਆ ਐਮਐਲਏ ਸਾਹਿਬ ਨੂੰ ਵੀ ਅਸੀਂ ਕਿਹੜੇ ਮਾੜੇ ਹਾਲਾਤਾਂ 'ਚ ਰਹਿ ਰਹੇ ਆ, ਲੱਖਾਂ ਰੁਪਏ ਦੇ ਤੁਸੀਂ ਘਰ ਬਣਾਏ ਨੇ, ਕੋਠੀਆਂ ਪਾਈਆਂ ਮਹਿੰਗੀਆਂ, ਪਰ ਜਦੋਂ ਗੰਦਾ ਪਾਣੀ ਸੀਵਰ ਦਾ ਬਾਹਰ ਛਾਲੇ ਮਾਰਦਾ ਤੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ, ਕਦੀ ਜਾ ਕੇ ਡਾਕਟਰ ਸਾਹਿਬ ਨੂੰ ਦੁੱਖ ਦੱਸਿਆ ਆਪਣਾ?
ਦੱਸਿਆ, ਆਏ ਵੀ ਸੀ, ਦੇਖ ਕੇ ਗਏ, ਪਰ ਮੁੜ ਕੇ ਬਾਅਦ ਵਿੱਚ ਕੁਛ ਨਹੀਂ ਕੀਤਾ ਉਹਨਾਂ ਨੇ। ਆਏ ਸੀ, ਦੇਖ ਕੇ ਗਏ, ਉਦਣ ਹੀ ਆਏ ਜਿੱਦਣ ਆਪਾਂ ਗਏ, ਉਦਣ ਹੀ ਆਏ, ਵੇਖ ਕੇ ਗਏ, ਪਰ ਬਾਅਦ ਚ ਕੋਈ ਕੰਮ ਨਹੀਂ ਹੋਇਆ, ਇਦਾਂ ਹੀ ਉਦਣ ਦਾ।
ਸਵੇਰੇ ਸਾਡੇ ਸਕੂਲ ਚੱਲੀ, ਛੋਟੀ ਜੀ ਬੇਟੀ ਨੂੰ ਨਾਲ ਲੈ ਕੇ ਸਕੂਲ ਚੱਲੀ, ਉਹਨੇ ਵਿਚਾਰੀ ਨੇ ਮੇਰੀ ਹੈਲਪ ਲਈ ਵੀ ਪਰਲੀ ਗਲੀ ਥਾਣੀ ਮੇਰੀ ਕੁੜੀ ਨਾਲ ਲੈ ਕੇ ਚੜਾ ਕੇ, ਮੈਂ ਦਰਵਾਜ਼ੇ ਗਾੜੀਆਂ ਉਹਨੂੰ ਚੜਾਇਆ, ਸਿੰਘਣੀ ਆ ਉਹ, ਦਰਵਾਜ਼ੇ ਗਾੜੀਆਂ ਉਹਨੂੰ ਛੋਟਾ ਜਿਹਾ ਉਹਦਾ ਬੱਚਾ ਚੜਾਇਆ, ਫਿਰ ਮੈਂ ਉਹਨੂੰ ਸਕੂਲ ਛੱਡਣ ਗਈ। ਕਹਿੰਦੀ ਵੀ ਅਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ। ਦੇਖੋ ਕਿੱਦਾਂ ਦੇ ਸਾਡੇ ਹਾਲਾਤ ਬਣੇ ਪਏ ਨੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਹਲਕਾ ਤੁਹਾਨੂੰ ਛੇਹਰਟੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਹਲਕਾ ਵੈਸਟ ਦੀਆਂ ਤਸਵੀਰਾਂ ਵਿਖਾ ਰਹੇ ਨੇ, ਜਿੱਥੋਂ ਤੱਕ ਕਿ ਲੋਕ ਨਰਕ ਭਰੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਨੇ। ਤੇ ਮੈਨੂੰ ਦੱਸੋ ਵੀ ਜਦੋਂ ਕੋਈ ਰਿਸ਼ਤੇਦਾਰ ਭੈਣ ਭਰਾ ਆਉਂਦਾ, ਫਿਰ ਕਿੰਨੇ ਕੁ ਆ ਕੇ ਤੁਹਾਨੂੰ ਵੀ ਕਹਿੰਦਾ ਵੀ ਕਿਹੜੇ ਇਲਾਕੇ 'ਚ ਰਹਿ ਰਹੇ ਹੋ, ਕੀ ਕਹਿੰਦਾ ਫਿਰ ਆ ਕੇ?
ਆਉਂਦਾ ਹੀ ਨਹੀਂ ਕੋਈ।
ਹਾਂ,
ਸਾਡਾ ਆ ਵੇਖ ਕੇ ਗਲੀ ਦਾ ਹਾਲ ਕੋਈ ਨਹੀਂ ਜੇ ਆਉਂਦਾ। ਇਹੀ ਆ ਕਿ ਇਹਦਾ ਹੱਲ।
ਸੋ ਕਹਿੰਦੇ ਸੀ ਪਿੰਡ 'ਚ ਸਗੋਂ ਵਧੀਆ, ਇੱਥੇ ਸ਼ਹਿਰ 'ਚ
ਹਾਂਜੀ,
ਹਾਂਜੀ।
ਤੁਹਾਡਾ ਕੀ ਹਾਲ ਆ?
ਇਹੀ ਆਂਦੇ ਆ ਕਿ ਬਹੁਤ ਤੁਹਾਡੇ ਗੰਦਗੀ ਆ, ਬਿਮਾਰੀ ਫੈਲਣ ਦਾ ਡਰ ਆ। ਹੁਣ ਵੇਖੋ ਕਿਵੇਂ ਗੰਦਾ ਪਾਣੀ, ਲੈਟਰਿੰਗ ਤੁਰੀ ਫਿਰ ਤਰਦੀ ਫਿਰਦੀ ਜੇ ਕੀ।
ਮੈਨੂੰ ਦੱਸੋ ਵੀ ਉਸ ਦਿਨ ਤੁਸੀਂ ਡਾਕਟਰ ਸਾਹਿਬ ਦੇ ਜਿਹੜੇ ਕਿ ਐਮਐਲਏ ਸਾਹਿਬ ਨੇ, ਉਹਨਾਂ ਦੇ ਦਫ਼ਤਰ ਤੁਸੀਂ ਗਏ ਸੀ, ਉਹਨਾਂ ਦੇ ਬ੍ਰਦਰ ਮਿਲੇ ਸੀ, ਉਹਨਾਂ ਨੇ ਕਿਹਾ ਤੁਹਾਨੂੰ ਆਸ਼ਵਾਸਨ ਦਵਾਇਆ ਸੀ ਵੀ ਤੁਹਾਡਾ ਜਿਹੜਾ ਮਸਲਾ ਇਹ ਹੱਲ ਹੋ ਜਾਊਗਾ, ਕਿਉਂ ਨਹੀਂ ਹਜੇ ਤੱਕ ਮਸਲਾ ਹੱਲ ਹੋਇਆ?
ਮਸਲਾ ਇਹ ਆ ਕਿ ਗੱਡੀਆਂ ਆਈਆਂ ਵਾ ਆ, ਮੇਨ ਤੋਂ ਸਾਫ਼ ਕਰ ਵੀ ਗਏ ਆ, ਪਰ ਇਹ ਪਾਣੀ ਦਾ ਕੋਈ ਹੱਲ ਨਹੀਂ ਜੇ ਹੋਇਆ। ਹਾਂਜੀ, ਪਾਣੀ ਦਾ, ਹਾਂਜੀ।
ਬਿਲਕੁਲ ਜੀ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਹੋਰ ਭੈਣ ਜੀ, ਕੀ ਕਹਿਣਾ ਚਾਹੋਗੇ? ਐਡੇ ਮਾੜੇ ਸਮੇਂ 'ਚ ਲੰਘ ਰਹੇ ਹੋ ਤੁਸੀਂ। ਦੇਖ ਸਕਦੇ ਹੋ ਤਸਵੀਰਾਂ ਦੇ ਕੀ ਹਾਲਾਤ ਨੇ ਅੰਮ੍ਰਿਤਸਰ ਦੇ ਛੇਹਰਟੇ ਇਲਾਕੇ ਦੀਆਂ, ਤੁਹਾਨੂੰ ਤਸਵੀਰਾਂ ਵਿਖਾ ਰਹੇ। ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਕਿ ਇਲਾਕੇ ਦੇ ਵਸਨੀਕ ਹੈ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ? 2 ਮਿੰਟ ਵੀ ਖੜਿਆ ਨਹੀਂ ਜਾ ਰਿਹਾ, ਇੰਨੀ ਬਦਬੂ ਆ ਰਹੀ ਆ, ਇੰਨੀ ਬੋ ਆ ਰਹੀ ਆ, ਤੇ ਤੁਸੀਂ ਇੱਥੇ ਰਹਿੰਦੇ ਹੋ, ਕੀ ਹਾਲਾਤ ਨੇ ਤੁਹਾਡੇ?
ਹਾਲਾਤ ਭਾਜੀ ਬਹੁਤ ਮਾੜੇ ਨੇ। ਇਹ ਆਪਣੀਆਂ ਆਂਟੀ ਹੋਣੀ ਜਿਹੜੀਆਂ ਉੱਥੇ ਜਾ ਕੇ ਆਈਆਂ ਨੇ, ਸੁਣਵਾਈ ਕੋਈ ਨਹੀਂ ਹੁੰਦੀ। ਟਰੱਕ ਆਉਂਦੇ ਬੇਸ਼ੱਕ ਭਰ ਕੇ ਖਾਲੀ ਕਰਕੇ ਆਪਣਾ ਉਹ ਵੇਰਵਾ ਪੂਰਾ ਕਰ ਜਾਂਦੇ ਆ। ਮੈਂ ਤੇ ਇਹ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਮੌਜੂਦਾ ਐਮਐਲਏ ਨੂੰ ਸਗੋਂ ਇਹ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਇੱਕ ਦਿਨ ਪੂਰਾ ਇੱਥੇ ਰਹਿ ਕੇ ਵਿਖਾ ਦਿਓ ਸਾਡੇ ਨਾਲ ਵੀ ਬਣਦੀ ਕੀ ਆ, ਬਾਕੀ ਅਸੀਂ ਉਹ ਆਪੇ ਪਤਾ ਕਰ ਲੈਣਗੇ।
ਤੇ ਮੈਨੂੰ ਦੱਸੋ ਵੀ ਤੁਸੀਂ ਇੱਥੇ ਰਹਿੰਦੇ ਹੋ, ਰੋਟੀ ਪਾਣੀ ਖਾਂਦੇ ਹੋ, ਤੇ ਇੱਥੇ ਸੌਣਾ ਵੀ ਹੁੰਦਾ ਵਾ। ਅਸੀਂ ਦੇਖਿਆ, ਅਸੀਂ 2 ਮਿੰਟ ਖੜੇ ਆ, ਇੰਨੀ ਬਦਬੂ ਆਉਂਦੀ ਆ, ਪਰ ਤੁਸੀਂ ਕਿਹੜੇ ਮਾੜੇ ਹਾਲਾਤ ਰਹਿੰਦੇ ਹੋ?
ਇਹਦੇ ਬਹੁਤ ਮਾੜੇ ਹਾਲਾਤ ਜੇ ਭਾਜੀ। ਇੱਥੇ ਕਹਿਣ ਤੋਂ ਭਾਵੇਂ ਵੀ ਉਹ ਸਾਡਾ ਘਰ ਆ ਤੇ ਅੰਦਰੋਂ ਤੱਕ ਪਾਣੀ ਬਾਹਰ ਆਉਣ ਨੂੰ ਫਿਰਦਾ ਵਾ। ਵੀ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਇਹਦਾ ਕੋਈ ਪੱਕਾ ਮਸਲਾ ਹੱਲ ਕੀਤਾ ਜਾਵੇ। ਟਰੱਕ ਭਰ ਕੇ ਖਾਲੀ ਕਰਨ ਦਾ ਕੋਈ ਮਸਲਾ ਹੱਲ ਨਹੀਂ ਆ। ਮਸਲਾ ਹੱਲ ਇਹਦਾ ਪੱਕਾ ਇਹੋ ਹੀ ਆ ਵੀ ਇਹਦੀ ਨਿਕਾਸੀ ਕੱਢੀ ਜਾਵੇ ਕਿਸੇ ਪਾਸੇ। ਹੋਰ ਕੋਈ ਸਾਡੀ ਬੇਨਤੀ ਨਹੀਂ, ਬੇਨਤੀ ਇਹੋ ਹੀ ਆ।
ਪਰ ਮੈਨੂੰ ਦੱਸੋ ਵੀ ਇਹ ਸਮਾਂ ਕਿੰਨਾ ਹੋ ਗਿਆ, ਕਿੰਨੇ ਸਮੇਂ ਤੋਂ ਜਿਹੜਾ ਇਹ ਪਾਣੀ ਇਸ ਤਰ੍ਹਾਂ ਖੜਾ ਵਾ? ਅਸੀਂ ਦੇਖਿਆ ਵੀ ਉੱਤੇ ਮੱਛਰ ਤੈਰ ਰਿਹਾ ਵਾ, ਮੱਛਰ ਬਿਮਾਰੀ ਦਾ ਘਰ ਆ। ਇਹ ਮੱਛਰ ਜਿਹੜਾ ਕਿਸੇ ਨੂੰ ਲੜੂਗਾ, ਡੇਂਗੂ ਵੀ ਹੋ ਸਕਦਾ, ਮਲੇਰੀਆ ਵੀ ਹੋ ਸਕਦਾ। ਛੋਟੇ ਛੋਟੇ ਬੱਚੇ ਰਹਿੰਦੇ ਨੇ ਪਰਿਵਾਰ ਵਿੱਚ, ਕੀ ਕਹਿਣਾ ਚਾਹੋਗੇ?
ਇਸ ਮਸਲੇ ਨੂੰ ਕਮ ਸੇ ਕਮ ਵੀ 6 ਮਹੀਨੇ ਹੋ ਗਏ ਆ। 6 ਮਹੀਨੇ ਤੋਂ 2 ਸਾਲ, 2 ਸਾਲ ਹੋ ਗਏ ਆ। 2 ਸਾਲ ਤੋਂ ਬਾਅਦ ਸਾਡੇ ਜਿਹੜੇ ਬੱਚੇ ਆ, ਤੁਸੀਂ ਸਾਡੇ ਲਾਗੇ ਬੰਨੇ ਡਾਕਟਰਾਂ ਨੂੰ ਪੁੱਛ ਕੇ ਵੇਖ ਲਓ, ਆਪ ਦੱਸ ਦੇਣਗੇ ਵੀ ਸਾਡੇ ਹਾਲਾਤ ਕਿਹੋ ਜਿਹੇ ਨੇ, ਵੀ ਇੰਨਾ ਕੁ ਜ਼ਿਆਦਾ ਮਾੜਾ ਹਾਲ ਆ। ਜੇ ਕੋਈ ਬਿਮਾਰ ਆ ਵਿਚਾਰਾ, ਕਿਸੇ ਨੂੰ ਬੁਖਾਰ ਆ, ਕਿਸੇ ਨੂੰ ਟਾਈਫਾਇਡ ਆ, ਕਿਸੇ ਦੇ ਸੈੱਲ ਡੈੱਡ ਹੋ ਗਏ ਆ, ਵੀ ਮੱਛਰ ਇੰਨਾ ਜ਼ਿਆਦਾ।
ਪਰ ਵੀਰ ਜੀ, ਕੀ ਕਹਿਣਾ ਚਾਹੋਗੇ? ਕਹਿੰਦੇ ਤੁਸੀਂ ਵੀ ਆਪਣੇ ਆਪ ਨੂੰ ਤੁਸੀਂ ਕਹਿੰਦੇ ਹੋ ਵੀ ਸ਼ਹਿਰੀ, ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਪਰ ਲੱਗਦਾ ਵੀ ਤੁਹਾਡੇ ਦੇ ਪਿੰਡਾਂ ਨਾਲੋਂ ਹਾਲਾਤ ਮਾੜੇ ਨੇ।
ਮੈਂ ਨਾ ਵੀ ਪਿੰਡ ਸਗੋਂ ਜ਼ਿਆਦਾ ਸੋਹਣੇ ਜੇ। ਸਾਡੇ ਸ਼ਹਿਰਾਂ ਦਾ ਜੋ ਹਾਲ ਹੋ ਗਿਆ ਨਾ, ਇਹਦੇ ਨਾਲ ਉਹਦੇ ਪਿੰਡ ਸਗੋਂ ਜ਼ਿਆਦਾ ਸਾਫ਼ ਜੇ। ਉਹਦੇ ਆਪਣਾ ਪ੍ਰਬੰਧ ਕਰ ਲੈਂਦੇ ਨੇ ਤੇ ਇੱਥੇ ਅਸੀਂ ਕਿਹਨੂੰ ਸੁਣਵਾਈ ਕਰੀਏ? ਤੇ ਸਾਡੇ ਐਮਐਲਏ ਜੇ ਦੇ ਸਾਹਿਬ ਬਣੇ ਇੱਥੋਂ ਦੇ ਬਣਾਏ ਜਿਹੜੇ ਅਸੀਂ, ਉਹਨਾਂ ਨੇ ਤੇ ਕਦੇ ਇੱਕ ਵਾਰੀ ਆ ਕੇ ਵੀ ਨਹੀਂ ਸਾਨੂੰ ਵੇਖਿਆ ਹੋਣਾ ਵੀ ਇਹ ਕਿਹੋ ਜਿਹੇ ਆ।
ਕਿਹੜੇ ਐਮਐਲਏ?
ਆਪਣੇ ਜਸਵੀਰ ਸਿੰਘ, ਉਹਨਾਂ ਨੇ ਤੇ ਕਦੇ ਆ ਕੇ ਵੀ ਨਹੀਂ ਵੇਖਿਆ ਇੱਥੇ।
ਪਰ ਗੱਲ ਕਰੀਏ ਡਾਕਟਰ ਸਾਹਿਬ ਦੀ ਗੱਲ ਕਰੀਏ, ਉਹ ਵੀ ਡਾਕਟਰ ਨੇ ਖੁਦ, ਉਹਨਾਂ ਨੂੰ ਪਤਾ ਆ ਵੀ ਗੰਦੇ ਪਾਣੀ ਦੇ ਨਾਲ ਕਿਹੜੀ ਕਿਹੜੀ ਬਿਮਾਰੀ ਫੈਲਦੀ ਆ। ਉਹ ਕਹਿੰਦੇ ਅਸੀਂ ਇਲਾਕੇ 'ਚ ਫਿਰਦੇ ਆ, ਉਹਨਾਂ ਦੇ ਭਰਾ ਨਾਲ ਗੱਲ ਹੋਈ ਆ, ਉਹ ਕਹਿੰਦੇ ਅਸੀਂ ਜਾਂਦੇ ਲੋਕਾਂ ਨੂੰ ਵਿਚਰਦੇ ਜਾ ਕੇ, ਲੋਕਾਂ ਦੇ ਅਸੀਂ ਦੁੱਖ ਦੀ ਦਰਦ ਸਮਝਦੇ ਆ। ਤੁਹਾਡੇ ਇਲਾਕੇ 'ਚ ਕਿੰਨੇ ਕੁ ਵਾਰੀ ਆਏ ਅੱਜ ਤੱਕ?
ਸਾਡੇ ਇਲਾਕੇ 'ਚ ਕੋਈ ਨਹੀਂ ਅਜੇ ਤੱਕ ਆਇਆ, ਐਵੇਂ ਤੁਹਾਨੂੰ ਝੂਠ ਮਾਰੀਏ, ਕੋਈ ਅਜੇ ਤੱਕ ਨਹੀਂ ਆਇਆ, ਕੋਈ ਵਿਚਰਿਆ ਨਹੀਂ ਇੱਥੇ। ਸਗੋਂ ਆਉਣ, ਮੈਂ ਤੇ ਕਹਿੰਦਾ ਵੀ ਆਉਣ ਇੱਥੇ ਆ ਕੇ ਇੱਕ ਦਿਨ ਰਹਿ ਕੇ ਵਿਖਾਉਣ, ਉਹਨਾਂ ਨੂੰ ਪਤਾ ਲੱਗੇ ਵੀ ਕੀ ਹਾਲਾਤਾਂ 'ਚ ਆਪਾਂ ਰਹਿੰਦੇ ਹਾਂ।
ਪਰ ਕਿਸ ਤਰ੍ਹਾਂ ਦੇਖਦੇ ਹੋ, ਵੋਟਾਂ ਪਾਈਆਂ ਸੀ, ਬਦਲਾਵ ਲਿਆਂਦਾ ਸੀ ਐਤਕੀ, ਕਦੀ ਕਾਂਗਰਸੀ ਆਉਂਦੇ ਸੀ, ਕਦੀ ਅਕਾਲੀ ਆਉਂਦੇ ਸੀ, ਐਤਕੀ ਤੁਸੀਂ ਲੋਕਾਂ ਨੇ ਵੋਟਾਂ ਪਾ ਕੇ ਬਦਲਾਵ ਲਿਆਂਦਾ ਵੀ ਆਮ ਲੋਕਾਂ ਦੀ ਸਰਕਾਰ ਆ। ਆਮ ਲੋਕਾਂ ਦੀ ਸਰਕਾਰ ਵਿੱਚ ਕਿੰਨੀ ਕੁ ਸੁਣਵਾਈ ਹੋ ਰਹੀ ਆ ਆਮ ਲੋਕਾਂ ਦੀ?
ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਜੇ। ਪਾਇਆ ਵੋਟਾਂ ਦੇ ਆਪਾਂ ਜ਼ਰੂਰ ਪਾਈਆਂ ਸੀ ਵੀ ਕੋਈ ਚੰਗਾ ਕੰਮ ਹੋਊਗਾ, ਪਰ ਨਹੀਂ, ਇਹ ਕੋਈ ਇਹੋ ਜਿਹੀ ਗੱਲ ਨਹੀਂ ਜੇ। ਇਹ ਸਭ ਵਿਖਾਵਾ ਹੀ ਕੀਤਾ ਇਹਨਾਂ ਨੇ।
ਕਹਿੰਦੇ ਵਿਕਾਸ ਹੋਣਾ ਪੰਜਾਬ ਦਾ, ਕੀ ਲੱਗਦਾ ਵਿਕਾਸ ਹੋ ਰਿਹਾ ਤੁਹਾਡੇ ਇਲਾਕੇ ਦਾ, ਅੰਮ੍ਰਿਤਸਰ ਸਾਹਿਬ ਦਾ?
ਹਾਂਜੀ, ਵਿਕਾਸ ਹੋ ਰਿਹਾ। ਵੇਖੋ ਗਲੀ ਇੱਧਰ ਪਾਣੀ ਨਾਲ ਭਰੀ ਆ, ਉਹ ਸੀਵਰੇਜ ਬਾਹਰ ਆਉਣ ਡਿਆ ਵਾ। ਇਹ ਵਿਕਾਸ ਹੀ ਆ, ਇਹ ਹੋਰ ਕੀ ਆ? ਇਹਦੇ ਨਾਲੋਂ ਤੇ ਸਗੋਂ ਅਕਾਲੀਏ ਸਹੀ ਸੀ, ਸਗੋਂ ਜਿੰਨਾ ਜਨ ਕਹਿ ਦਈਦਾ ਸੀ ਅਗਲੇ ਮਿੰਟੋ ਮਿੰਟ ਆ ਕੇ ਕੰਮ ਕਰਵਾ ਦਿੰਦੇ।
ਇਹਨਾਂ ਦੇ ਤਾਂ ਬਹੁਤ ਮਾੜੇ ਹਾਲਾਤ ਆ, ਇਹ ਸੁਣਵਾਈ ਨਹੀਂ ਚੁੱਕਦੇ ਕਿਸੇ ਦੀ ਵੀ ਤੇ ਨਾ ਆਉਂਦੇ ਹੀ ਆ।
ਪਰ ਗੱਲ ਕਰੀਏ ਡਾਕਟਰ ਸਾਹਿਬ ਦੀ, ਉਹ ਕਹਿੰਦੇ ਵੀ ਸਾਡੇ ਦਫ਼ਤਰ ਰੋਜ਼ ਇਸ ਤਰ੍ਹਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀ ਜਾਂਦੀਆਂ ਨੇ, ਅਫਸਰ ਜਿਹੜੇ ਵੱਡੇ ਵੱਡੇ ਐਕਸੀਅਨ ਨੇ, ਜਿਹੜੇ ਵੱਡੇ ਜੇਈ ਨੇ, ਉਹਨਾਂ ਨੂੰ ਬੁਲਾਇਆ ਜਾਂਦਾ ਵਾ ਤੇ ਲੋਕਾਂ ਦੀਆਂ ਜਿਹੜੀਆਂ ਮਸਲਾ ਹੱਲ ਕਰਾਇਆ ਜਾਂਦਾ ਵਾ, ਪਰ ਤੁਹਾਡਾ ਮਸਲਾ ਕਿਉਂ ਨਹੀਂ ਹਜੇ ਤੱਕ ਹੱਲ ਹੋ ਰਿਹਾ?
ਮਸਲਾ ਸਾਡਾ ਇਸ ਕਰਕੇ ਨਹੀਂ ਹੱਲ ਹੋਣ ਡਿਆ ਵੀ ਇਹ ਪੱਕੇ ਹੱਥ ਪਾਉਣ ਹੀ ਨਹੀਂ ਦੇ। ਉਹ ਸਿਰਫ ਗੱਡੀਆਂ ਘੱਲਦੇ ਨੇ, ਆਪਣਾ ਉਹ ਵੇਰਵਾ ਪੂਰਾ ਕਰ ਜਾਂਦੇ ਨੇ। ਕਾਰਵਾਈ ਜਦੋਂ ਸੀਵਰੇਜ ਖਾਲੀ ਹੋ ਜਾਂਦੇ ਉਦੋਂ ਵਿਖਾ ਦਿੰਦੇ, ਫੋਟੋਆਂ ਪਾ ਦਿੰਦੇ ਨੇ ਵੀ ਅਸੀਂ ਸਫਾਈ ਕਰਤੀ ਆ, ਪਰ ਪੱਕਾ ਮਸਲਾ ਹੱਲ ਨਹੀਂ ਅਜੇ ਤੱਕ ਕੋਈ ਵੀ ਹੋਇਆ। ਇਹਦਾ ਪੱਕਾ ਮਸਲਾ ਹੱਲ ਚਾਹੀਦਾ ਸਾਨੂੰ।
ਬਿਲਕੁਲ ਜੀ, ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅੰਮ੍ਰਿਤਸਰ ਦੇ ਛੇਹਰਟਾ ਗੁਰੂ ਅਮਰਦਾਸ ਐਵਨਿਊ ਦੀਆਂ, ਜਿੱਥੇ ਕਿ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਲੱਖਾਂ ਲੱਖਾਂ ਰੁਪਏ ਲੋਕਾਂ ਨੇ ਕੋਠੀਆਂ ਪਾਈਆਂ ਨੇ, ਪਰ ਬੂਹੇ ਅਗਾੜੀ ਗੰਦਾ ਪਾਣੀ ਆ। ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਨਹੀਂ ਇਹਨਾਂ ਦੇ ਘਰੇ ਵੜਦਾ। ਕਹਿੰਦੇ ਤੁਹਾਡੇ ਜਿਹੜੇ ਨੇ ਸ਼ਹਿਰ ਤੇ ਉਹਦੇ ਪਿੰਡਾਂ ਨਾਲੋਂ ਜਿਹੜੇ ਕਿ ਮਾੜੇ ਨੇ, ਪਿੰਡ ਚੰਗੇ ਨੇ, ਤੁਹਾਡਾ ਜਿਹੜਾ ਸ਼ਹਿਰ ਮਾੜਾ ਵਾ, ਇਸ ਤਰ੍ਹਾਂ ਦੇ ਹਾਲਾਤ ਨੇ। ਤੇ ਹੋਰ ਵੀ ਗੱਲਬਾਤ ਕਰਾਂਗੇ ਭੈਣ ਦੇ ਨਾਲ। ਭੈਣੇ, ਇਹ ਕਿ ਵੋਟਾਂ ਪਾ ਕੇ ਤੁਸੀਂ ਸਰਕਾਰ ਬਣਾਈ ਸੀ, ਬਦਲਾਵ ਲਿਆਂਦਾ ਸੀ, ਕਹਿੰਦੇ ਬੀਬੀਆਂ ਨੇ ਬੜਾ ਵੱਡਾ ਯੋਗਦਾਨ ਪਾਇਆ ਐਤਕੀਂ, ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਕੀ ਹੈ ਕਿ ਜਦੋਂ ਵੋਟਾਂ ਲੈਣ ਆਉਂਦੇ ਉਦੋਂ ਤਾਂ ਸਾਨੂੰ ਜੀ ਜੀ ਕਰਦੇ ਆ, ਪਰ ਹੁਣ ਸਾਡੀ ਬਾਤ ਨਹੀਂ ਪੁੱਛਦੇ। ਪਰ ਇਹ ਬਹੁਤ ਉਹਨਾਂ ਵਾਸਤੇ ਗਲਤ ਆ। ਅੱਗੇ ਤੋਂ ਸਾਡੇ ਕੋਲ ਵੋਟਾਂ ਲੈਣ ਆਉਣਗੇ ਤੇ ਕਿਵੇਂ ਲੈ ਜਾਣਗੇ ਫਿਰ? ਕਿਵੇਂ ਅਸੀਂ ਵੋਟਾਂ ਪਾ ਦਾਂਗੇ? ਠੀਕ ਆ, ਜਦੋਂ ਸਾਡੀ ਕੋਈ ਸੁਣਵਾਈ ਨਹੀਂ, ਠੀਕ ਆ, ਅਸੀਂ ਗੰਦਗੀ ਵਿੱਚ ਰਹਿਣ ਡਏ ਆ, ਤਾਂ ਉੱਥੇ ਸਾਡੇ ਫਿਰ ਕੀ ਸਾਨੂੰ ਵੋਟਾਂ ਪਾਉਣ ਦਾ ਕੋਈ ਹੈ?
ਭੈਣੇ, ਕਹਿੰਦੇ ਵੋਟਾਂ ਵੀ ਐਤਕੀਂ ਬੀਬੀਆਂ ਨੇ ਸਭ ਤੋਂ ਜ਼ਿਆਦਾ ਪਾਈਆਂ ਨੇ, ਭੈਣਾਂ ਨੇ ਵੋਟਾਂ ਪਾ ਕੇ ਕਹਿੰਦੇ ਐਤਕੀਂ ਸਰਕਾਰ ਬਣਾਈ ਆ, ਤੁਸੀਂ ਵੋਟ ਪਾਈ ਹੋਊਗੀ, ਪਰ ਇੰਨਾ ਪਾਣੀ ਖੜਾ ਵਾ ਕਿ ਲੱਗਦਾ ਅਸੀਂ ਗੰਦੇ ਪਾਣੀ ਕੋ ਲੰਘ ਕੇ ਹੋਊਗਾ ਤੁਹਾਡੇ ਬੂਹੇ ਅਗਾੜੀ ਕੇ ਵੋਟ ਲੈਣ ਵਾਸਤੇ ਆਊਗਾ?
ਛੋਟੇ ਛੋਟੇ ਬੱਚੇ ਆ, ਕਿਤੇ ਇੰਨਾ ਉਹਨਾਂ ਦਾ ਬੁਰਾ ਹਾਲ ਵਾ ਕਿ ਉਹ ਡਿੱਗ ਡਿੱਗ ਕੇ ਸੱਟਾਂ ਲਵਾਉਂਦੇ ਆ, ਠੀਕ ਹੈ, ਬਿਮਾਰ ਰਹਿੰਦੇ ਆ। ਕਿਤੇ ਇੰਨੇ ਫੋੜੀਆਂ ਫਿੰਸੀਆਂ ਬੱਚਿਆਂ ਨੂੰ, ਸਾਡੇ ਤੇ ਬਿਲਕੁਲ ਛੋਟੇ ਛੋਟੇ ਨੇ, ਬਿਲਕੁਲ ਛੋਟੇ ਛੋਟੇ ਆ, ਉਹ ਦੂਜੇ ਤੀਜੇ ਦਿਨ ਬਿਮਾਰ ਹੋ ਜਾਂਦੇ। ਸਾਨੂੰ ਕੋਈ ਸੁਣਵਾਈ ਨਹੀਂ। ਅਸੀਂ ਤੇ ਇਹ ਕਹਿੰਦੇ ਆ ਕਿ ਸਾਨੂੰ ਸਾਡੀ ਕੋਈ ਸੁਣਵਾਈ ਹੋਵੇ, ਇਹਦਾ ਹੱਲ ਹੋਵੇ ਕੋਈ, ਕਿ ਇੰਨਾ ਇੰਨਾ ਪਾਣੀ ਖੜੀ ਆ।
ਬਿਲਕੁਲ, ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਛੇਹਰਟਾ ਗੁਰੂ ਅਮਰਦਾਸ ਐਵਨਿਊ ਦੀਆਂ, ਜਿੱਥੋਂ ਦੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਨੌਜਵਾਨਾਂ ਨਾਲ ਗੱਲਬਾਤ ਕਰਦੇ ਆ। ਇਹ ਨੌਜਵਾਨ ਦਾ ਘਰ ਵੀ ਇਸ ਗਲੀ ਵਿੱਚ ਆ ਤੇ ਅਸੀਂ ਦੇਖਿਆ ਵੀ ਇਹ ਲੰਘ ਕੇ ਆਇਆ ਸੀ ਗੰਦਾ ਪਾਣੀ ਲੰਘ ਕੇ, ਕਿ ਲੱਗਦਾ ਨਹੀਂ ਸੀ ਸਮੁੰਦਰ ਪਾਰ ਕਰਕੇ ਲੰਘਣਾ ਪਿਆ, ਨਹਿਰ ਪਾਰ ਕਰਕੇ ਲੰਘ ਆ ਗਈ।
ਬਹੁਤ ਜ਼ਿਆਦਾ ਬੁਰਾ ਹਾਲ ਹੈਗਾ ਇੱਥੇ। ਅਸੀਂ ਘੱਟ ਤੋਂ ਘੱਟ 10-15 ਵਾਰੀ ਅਸੀਂ ਨਗਰ ਨਿਗਮ ਜਾ ਚੁੱਕੇ ਹਾਂ, ਕੰਪਲੇਂਟ ਲਿਖਾ ਚੁੱਕੇ ਹਾਂ। ਮੇਰੇ ਕੋਲ ਇਹਨਾਂ ਦੀਆਂ ਹਰ ਇੱਕ ਵੀਡੀਓ ਹੈਗੀਆਂ। ਇਹ ਕਹਿ ਦਿੰਦੇ ਆ, ਆਪਣਾ ਸਲਿੱਪ ਨੰਬਰ ਲਿਖ ਦਿੰਦੇ ਆ ਕਿ ਤੁਹਾਡੀ ਆਹ ਕੰਪਲੇਂਟ ਨੰਬਰ ਲਿਖੀ ਗਈ। ਸਭ ਤੋਂ ਵੱਡੀ ਗਲਤੀ ਸਾਡੀ ਇਹ ਹੈਗੀ ਆ, ਸਾਡੇ ਲੋਕਾਂ ਦੀ, ਅਸੀਂ ਕੰਪਲੇਂਟ ਨੰਬਰ ਨਹੀਂ ਲੈਂਦੇ। ਜਦੋਂ ਵੀ ਆਪਾਂ ਕੰਪਲੇਂਟ ਕਰਨ ਜਾਈਏ, ਉਹਨਾਂ ਕੋਲ ਕੰਪਲੇਂਟ ਨੰਬਰ ਲਈਏ ਕਿ ਸਾਡਾ ਕੰਪਲੇਂਟ ਨੰਬਰ ਦਿਓ। ਇਹ ਸੁਣਵਾਈ ਕੋਈ ਨਹੀਂ ਗੀ। ਅਸੀਂ ਬਹੁਤ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਤੇ ਮੈਨੂੰ ਇਸ ਤੋਂ ਵੀ ਤੁਹਾਡੇ ਲਾਗੇ ਬਿਲਕੁਲ ਦਫ਼ਤਰ ਜਿਹੜਾ ਵਾ ਸਾਡੇ ਐਮਐਲਏ ਸਾਹਿਬ ਦਾ, ਡਾਕਟਰ ਜਸਬੀਰ ਸਿੰਘ ਸੰਧੂ, ਤੁਸੀਂ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵਾ ਤੇ ਲੋਕਾਂ ਦੀ ਕਹਿੰਦੇ ਦੁੱਖ ਦਰਦ ਬਹੁਤ ਸੁਣਦੇ ਨੇ, ਲੋਕਾਂ ਦੀ ਤਕਲੀਫਾਂ ਬਹੁਤ ਸੁਣਦੇ ਨੇ। ਤੁਹਾਡੀ ਤਕਲੀਫ ਨਹੀਂ ਸੁਣੀ ਕਦੀ ਤੱਕ? ਆਪਣੀ ਦੁੱਖ ਭਰੀ ਤਕਲੀਫ ਦਾਸਤਾਨ ਲੈ ਕੇ ਗਏ ਡਾਕਟਰ ਸਾਹਿਬ ਕੋਲ, ਐਮਐਲਏ ਸਾਹਿਬ?
ਭਾਜੀ, ਘੱਟ ਤੋਂ ਘੱਟ 6-7 ਵਾਰੀ ਹੋ ਚੁੱਕਿਆ ਮੈਂ, ਮੇਰੇ ਫਾਦਰ ਸਾਹਿਬ, ਮੇਰੇ ਮਦਰ। ਇਹ ਮੇਰੇ ਮਦਰ ਦੇਖ ਸਕਦੇ, ਇਹਨਾਂ ਨੂੰ ਯਾਨੀ ਕਾਫੀ ਇਹਨਾਂ ਦਾ ਇਲਾਜ ਚੱਲਿਆ, 2-2.5 ਸਾਲ ਹੋ ਗਏ ਆ, ਇਹਨਾਂ ਦੀ ਮਣਕਿਆਂ ਦੀ ਪ੍ਰੋਬਲਮ ਚੱਲ ਰਹੀ ਹੈ, ਠੀਕ ਆ। ਇਹ ਤੋਂ ਇਲਾਵਾ ਹੁਣ ਉਹ ਕਿੰਨੀ ਕੁ ਸਫਾਈ ਕਰਨਗੇ? ਅਸੀਂ ਲੋਕਾਂ ਨੇ, ਅਸੀਂ ਤੇ ਯਾਨੀ ਜੋਬ 'ਤੇ ਚੱਲ ਜਾਣਾ। ਇਸ ਤੋਂ ਬਾਅਦ ਜਿਹੜੀ ਬਾਹਰ ਦੀ ਗਲੀ ਹੈਗੀ ਹੈ, ਇਹ ਆਪਾਂ ਆਪ ਥੋੜ੍ਹਾ ਨਾ ਸਾਫ਼ ਕਰਨੀ। ਇਹ ਤੇ ਨਗਰ ਨਿਗਮ ਵਾਲਿਆਂ ਦਾ ਕੰਮ ਹੈਗਾ ਕਿ ਡੇਲੀ ਸਫਾਈ ਕਰੋ ਇਹਨਾਂ ਦੀ ਆ ਕੇ।
ਤੇ ਮੈਨੂੰ ਇਸ ਤੋਂ ਜਦੋਂ ਤੁਸੀਂ ਜਾਂਦੇ ਹੋ ਐਮਐਲਏ ਸਾਹਿਬ ਕੋਲ, ਉੱਥੇ ਕੌਣ ਮਿਲਦਾ? ਐਮਐਲਏ ਸਾਹਿਬ ਮਿਲਦੇ ਜਾਂ ਆਪ ਮਿਲਦੇ ਜਾਂ ਕੌਣ ਮਿਲਦਾ? ਕੀ ਤੁਹਾਨੂੰ ਜਿਹੜਾ ਕੀ ਜਵਾਬ ਦਿੱਤਾ ਜਾਂਦਾ?
ਭਾਜੀ, ਪਹਿਲੀ ਗੱਲ ਤੇ ਡਾਕਟਰ ਜਸਵੀਰ ਸਿੰਘ ਜਿਹੜੇ ਹੈਗੇ ਨੇ, ਉਹ ਤੇ ਮਿਲਦੇ ਨਹੀਂ। ਮੇਰੇ ਕੋਲ ਪ੍ਰੂਫ ਪਏ ਹੋਏ, ਮੈਂ ਤੁਹਾਨੂੰ ਪ੍ਰੂਫ ਦੱਸ ਦਿੰਦਾ। ਉਹਨਾਂ ਦਾ ਸਿਰਫ ਇੱਕ ਬ੍ਰਦਰ ਹੈਗਾ ਮੇਬੀ ਛੋਟਾ, ਉਹ ਮਿਲਦਾ ਜੇ। ਮੈਂ ਤੁਹਾਨੂੰ 2 ਮਿੰਟ 'ਚ ਹੁਣੇ ਤੁਹਾਨੂੰ ਦਿਖਾਉਂਦਾ ਪ੍ਰੂਫ। ਕੋਈ ਨਹੀਂ ਮਿਲਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਵੀਰ ਦਾ ਕਹਿਣਾ ਵੀ ਡਾਕਟਰ ਸਾਹਿਬ ਜਿਹੜੇ ਕਿ ਐਮਐਲਏ ਸਾਹਿਬ ਖੁਦ ਤੇ ਮਿਲਦੇ ਨਹੀਂ ਹੈ, ਉਹਨਾਂ ਦੇ ਬ੍ਰਦਰ ਮਿਲਦੇ ਨੇ। ਪਰ ਕਿ ਉਹਨਾਂ ਦਾ ਕਹਿਣਾ ਵੀ ਅਸੀਂ ਵੋਟਾਂ ਪਾ ਕੇ ਸਰਕਾਰ ਬਣਾਈ ਆ, ਐਮਐਲਏ ਸਾਹਿਬ ਜਿਹੜੇ ਨੇ ਆਪਣੇ ਹਲਕੇ ਵਿੱਚ ਜਾਣ, ਕਿਉਂਕਿ ਲੋਕ ਬਹੁਤ ਤੰਗ ਨੇ, ਲੋਕ ਬਹੁਤ ਪਰੇਸ਼ਾਨ ਨੇ ਗੰਦੇ ਪਾਣੀ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ ਅੰਮ੍ਰਿਤਸਰ ਦੇ ਗੁਰੂ ਅਮਰਦਾਸ ਐਵਨਿਊ ਦੀਆਂ। ਬਿਲਕੁਲ, ਹਾਂ, ਬਿਲਕੁਲ ਜੀ।
ਇਹ ਡਾਕਟਰ ਜਸਵੀਰ ਸਿੰਘ ਸੰਧੂ ਨਹੀਂ ਹੈਗੇ, ਇਹ ਉਹਨਾਂ ਦੇ ਬ੍ਰਦਰ ਹੈਗੇ ਜਿਹੜੇ ਉੱਥੇ ਬੈਠੇ ਰਹਿੰਦੇ। ਉਹ ਬਹਿੰਦੇ ਹੀ ਨਹੀਂ ਹੈਗੇ ਉੱਥੇ, ਤੇ ਅਸੀਂ ਮਿਲੀਏ ਕਿਹਨੂੰ ਜਾ ਕੇ? ਤੁਸੀਂ ਆਹ ਵੇਖ ਸਕਦੇ ਹੋ, ਅਸੀਂ ਕੰਪਲੇਂਟ ਲਾ ਕੇ ਆਏ ਸੀ। ਇਹ ਕਰੋ ਚੈੱਕ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਅੰਮ੍ਰਿਤਸਰ ਦੇ ਗੁਰੂ ਅਮਰਦਾਸ ਐਵਨਿਊ ਦੀਆਂ। ਤੇ ਸਰਦਾਰ ਜੀ ਨਾਲ ਗੱਲਬਾਤ ਕਰਦੇ ਆ। ਸਰਦਾਰ ਜੀ ਦੇ ਵੀ ਪਰਿਵਾਰਕ ਮੈਂਬਰ ਜਿਹੜੇ ਕਿ ਕਾਫੀ ਉਹਨਾਂ ਕਹਿਣਾ ਵੀ ਇਸ ਗੰਦੇ ਪਾਣੀ ਨਾਲ ਬਿਮਾਰ ਹੋਏ ਨੇ। ਬਾਬਾ ਜੀ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ।
ਨਰਿੰਦਰ ਸਿੰਘ ਜੀ, ਪਰਿਵਾਰ 'ਚ ਤੁਹਾਡੇ ਕੌਣ ਕੌਣ ਬਿਮਾਰ ਆ ਤੇ ਬਿਮਾਰ ਹੋਣ ਦਾ ਕਾਰਨ ਕੀ ਆ?
ਬਿਮਾਰ ਹੋਣ ਦਾ ਕਾਰਨ ਸਭ ਤੋਂ ਵੱਡਾ ਤੇ ਪਾਣੀ ਆ, ਜਿਹੜਾ ਕਮ ਸੇ ਕਮ ਬਹੁਤਾ ਨਹੀਂ ਤੇ ਸਾਲ ਡੇਢ ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ। ਕਦੀ ਤੇ ਉਹ ਆਣ ਕੇ ਗੱਡੀਆਂ ਨਾਲ ਪਾਣੀ ਕੱਢ ਜਾਂਦੇ ਆ, ਜਦੋਂ ਕੱਢ ਜਾਂਦੇ ਆ ਪਾਣੀ ਫਿਰ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੁੰਦਾ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸੀਵਰੇਜ ਦਾ ਕੋਈ ਪੱਕਾ ਪ੍ਰਬੰਧ ਹੋਣਾ ਚਾਹੀਦਾ, ਜਿਹੜਾ ਪਾਣੀ ਦੀ ਨਿਕਾਸੀ ਜਿਹੜੀ ਆ ਜਿੱਧਰ ਨੂੰ ਬਣਦੀ ਉੱਧਰ ਨੂੰ ਜਾਣੀ ਚਾਹੀਦੀ ਹੈ। ਸਾਡੀ ਇਹੋ ਐਮਐਲਏ ਸਾਹਿਬ ਅੱਗੇ ਬੇਨਤੀ ਵੀ ਇਹੋ ਹੀ ਆ, ਪਰ ਐਮਐਲਏ ਸਾਹਿਬ ਨੇ ਮਿਲਦੇ ਹੀ ਨਹੀਂ। ਇਹ ਭੈਣਾਂ ਬੀਬੀਆਂ ਸਾਰੀਆਂ ਪਤਾ ਨਹੀਂ ਕਿੰਨੀ ਵਾਰ ਨਿਗਮ ਦੇ ਦਫ਼ਤਰ ਵੀ ਗਏ ਆ। 22 ਤਰੀਕ ਨੂੰ ਮੈਂ ਕੰਪਲੇਂਟ ਵੀ ਕਰਕੇ ਆਇਆ ਬਾਈ ਨਿਗਮ ਦੇ ਦਫ਼ਤਰ। ਉਹਨਾਂ ਕਿਹਾ ਵੀ ਭਾਈ ਇਹ 5 ਦਿਨਾਂ ਤੱਕ ਤੁਹਾਡਾ ਹੱਲ ਹੋ ਜਾਊਗਾ। 5 ਦਿਨਾਂ ਬਾਅਦ ਵੀ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਿੱਥੇ ਜਾਂਦੇ ਆ ਸਾਨੂੰ ਲਾਰੇ ਮਿਲਦੇ ਆ।
ਪਰ ਗੱਲ ਕਰੀਏ ਐਮਐਲਏ ਸਾਹਿਬ ਤੇ ਕਹਿੰਦੇ ਆ ਵੀ ਅਸੀਂ ਤੁਹਾਡੀ ਸੇਵਾ ਵਾਸਤੇ ਬੈਠੇ ਆ, ਤੁਸੀਂ ਲੋਕਾਂ ਵੋਟਾਂ ਪਾ ਕੇ ਬਣਾਇਆ ਸਾਨੂੰ, ਅਸੀਂ ਤੁਹਾਡੀ ਸੇਵਾ ਵਾਸਤੇ ਬੈਠੇ ਆ, ਤੁਸੀਂ ਆਪਣਾ ਦੁੱਖ ਦਰਦ ਸਾਡੇ ਕੋਲ ਲੈ ਕੇ ਤੇ ਆਓ।
ਸੇ ਦੁੱਖ ਦਰਦ ਲੈ ਕੇ ਜਾਈਦਾ, ਉੱਥੇ ਮਿਲੇ ਕੋਈ ਤਾਂ ਨਹੀਂ ਮਿਲਦਾ ਕੋਈ ਨਹੀਂ। ਉੱਥੇ ਦਫ਼ਤਰ ਦੇ ਵਿੱਚ ਉਹਦਾ ਭਰਾ ਹੀ ਮਿਲਦਾ। ਉਹ ਗੱਡੀ ਲੈ ਕੇ ਇੱਥੇ ਆਇਆ, ਉਹਨੂੰ ਗਨਮੈਨ ਮਿਲੇ, ਉਹ ਵੀ ਵੇਖ ਕੇ ਗਿਆ, ਪਰ ਉਹਨੇ ਵੀ ਗੱਡੀ 'ਚੋਂ ਨਹੀਂ ਮੇਰੇ ਹਿਸਾਬ ਨਾਲ ਉਤਰਿਆ। ਜੇ ਉਤਰਦਾ ਉਹਨੂੰ ਪਤਾ ਲੱਗਦਾ ਪਾਣੀ ਦੇ ਵਿੱਚ ਦੀ ਲੰਘ ਕੇ ਜਾਣਾ ਕਿਸ ਤਰ੍ਹਾਂ ਪੈਂਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਪੈਰ ਧੋ ਕੇ ਹਰ ਵਾਰੀ ਸਾਨੂੰ ਜਾਣਾ ਪੈਂਦਾ ਕੋਈ।
ਇਹ ਸੀ ਗੱਲਬਾਤ ਕੀਤੀ ਉੱਥੋਂ ਦੇ ਇਲਾਕਾ ਨਿਵਾਸੀਆਂ ਨਾਲ, ਜਿਹੜੇ ਕਿ ਛੇਹਰਟਾ ਗੁਰੂ ਅਮਰਦਾਸ ਐਵਨਿਊ ਦੇ ਲੋਕਾਂ ਨਾਲ ਗੱਲਬਾਤ ਕੀਤੀ ਆ। ਤੁਸੀਂ ਦੇਖਿਆ ਲੋਕ ਕਿੰਨੇ ਪਰੇਸ਼ਾਨ ਨੇ, ਲੋਕ ਗੰਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਜਾ ਰਿਹਾ, ਸੀਵਰ ਜਿਹੜਾ ਉਬਾਲੇ ਮਾਰ ਰਿਹਾ ਵਾ। ਉਹਨਾਂ ਦਾ ਕਹਿਣਾ ਵੀ ਬੜੀ ਬੜੀ ਕਾਰਪੋਰੇਸ਼ਨ ਨੂੰ ਕਿਹਾ ਤੇ ਐਮਐਲਏ ਸਾਹਿਬ ਦੇ ਦਫ਼ਤਰ ਹੀ ਬੜੀ ਵਾਰ ਜਾ ਚੁੱਕੇ ਆ, ਪਰ ਇਹ ਚੀਜ਼ ਦਾ ਹੱਲ ਨਹੀਂ ਹੋ ਰਿਹਾ। ਤੇ ਸਾਡਾ ਵੀ ਹੱਥ ਜੋੜ ਕੇ ਅਪੀਲ ਆ ਐਮਐਲਏ ਸਾਹਿਬ ਨੂੰ, ਡਾਕਟਰ ਜਸਬੀਰ ਸਿੰਘ ਸੰਧੂ ਨੂੰ, ਕਿ ਡਾਕਟਰ ਸਾਹਿਬ ਆਪਣੇ ਇਲਾਕੇ ਦਾ ਹਾਲਾਤ ਜਾ ਕੇ ਵੇਖੋ, ਲੋਕ ਬਹੁਤ ਪਰੇਸ਼ਾਨ ਨੇ, ਇਹਨਾਂ ਦੀ ਮੁਸ਼ਕਲਾਂ ਸੁਣੋ। ਲੋਕਾਂ ਦਾ ਕਹਿਣਾ ਵੀ ਡਾਕਟਰ ਸਾਹਿਬ ਐਮਐਲਏ ਸਾਹਿਬ ਨਹੀਂ ਮਿਲਦੇ, ਜਦੋਂ ਦਫ਼ਤਰ ਜਾਈਦਾ ਉਹਨਾਂ ਦੇ ਭਰਾ ਮਿਲਦਾ ਅਮਰਜੀਤ, ਤੇ ਡਾਕਟਰ ਸਾਹਿਬ, ਤੁਸੀਂ ਆਪਣੇ ਇਲਾਕੇ ਦੀ ਸਾਰ ਲਿਓ, ਕਿਉਂਕਿ ਲੋਕ ਬਹੁਤ ਪਰੇਸ਼ਾਨ ਨੇ। ਲੋਕਾਂ ਤੁਹਾਨੂੰ ਵੋਟਾਂ ਪਾਈਆਂ, ਲੋਕਾਂ ਨੇ ਆ ਕੇ ਵਿਸ਼ਵਾਸ ਕੀਤਾ ਤੁਹਾਡੇ ਤੇ, ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਜਿੱਤੋ ਤੇ ਲੋਕਾਂ ਦੀ ਜਿਹੜੀ ਮੁਸ਼ਕਲ ਆਈ ਆ, ਉਹ ਮੁਸ਼ਕਲ ਨੂੰ ਜਿਹੜਾ ਕਿ ਹੱਲ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ। ਤੇ ਹੋਰ ਗੱਲਬਾਤ ਕਰਾਂਗੇ ਉਸ ਭੈਣਾਂ ਦੇ ਨਾਲ ਜਿਹੜਾ ਕਿ ਗੁਰੂ ਅਮਰਦਾਸ ਐਵਨਿਊ ਦੀਆਂ ਜਿਹੜੇ ਲੋਕ ਤੰਗ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਇਕੱਲੇ ਇਕੱਲੇ ਹਾਲਾਤ ਵਿਖਾਏ ਨੇ, ਲੋਕ ਪੂਰੇ ਪਰੇਸ਼ਾਨ ਨੇ। ਤੇ ਇੱਕ ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਕੀ ਕੀ ਮੁਸ਼ਕਲ ਆ ਰਹੀ ਹੈ, ਪਰੇਸ਼ਾਨੀ ਕੀ ਤੈਨੂੰ?
मन्ने 2.5 साल हो गए ਵੀਰ ਜੀ, ਇੱਥੇ ਇਤਨੀ ਗੰਦਗੀ मतलब आ रही है मेरे ਬੂਹੇ के आगे, बहुत ज़्यादा परेशानी। मैं एप्लीकेशन भी दे के आ रही हाँ तो सब कुछ मतलब ਕਰਨ ਡਈ ਹਾਂ, ਲੇਕਿਨ ਮੈंने तो 2.5 ਸਾਲ ਹੋ ਗਏ ਮੇਰੇ ਤੋਂ ਮਤਲਬ ਜ਼ਿਆਦਾ ਮੈਂ ਤਿਲਕ ਤਿਲਕ ਕੇ ਹੀ ਇੱਥੇ ਗਿਰਦੀ ਹਾਂ, ਤਿਲਕ ਤਿਲਕ ਕੇ ਡਿੱਗਦੀ ਹਾਂ। तो इतनी मतलब परेशानी कि समय ਨਾ ਮੈਂ ਰਾਤ ਸੋ ਸਕਦੀ, ਨਾ ਮੈਂ ਦਿਨ ਮਤਲਬ ਬੈਠ ਸਕਦੀ। ਬਹੁਤ ਜ਼ਿਆਦਾ ਪਰੇਸ਼ਾਨੀ। ਕਦੀ ਮੈਂ ਉੱਥੇ ਬਹਿੰਦੀ ਜਾ ਕੇ, ਕਦੀ ਉੱਥੇ, ਮੇਰਾ ਰਾਤ ਵੀ ਕੱਟਣਾ ਮੁਸ਼ਕਿਲ ਹੋ ਗਿਆ। ਮੇਰੀ ਰਸੋਈ ਦੇ ਵਿੱਚ ਪਾਣੀ ਆ ਜਾਂਦਾ, ਮੇਰੇ ਵਿਹੜੇ 'ਚ ਪਾਣੀ ਆ ਜਾਂਦਾ। ਤਾਂ ਮੈਂ ਇਤਨੀ ਇਹਨਾਂ ਐਮਐਲਏ ਸਾਹਿਬ ਨੂੰ ਵੀ ਇੱਥੇ ਮੈਂ ਕਹਿੰਦੀ ਆ ਕਿ ਬਈ ਚਲੋ ਤੁਸੀਂ ਮੇਰਾ ਇਹ ਹੱਲ ਕਰਾਓ। ਆ ਸਾਰਾ ਦੇਖੋ ਡੱਠੇ ਪਿਆ ਹੈਗਾ ਗਟਰ, ਸਾਰਾ ਗਟਰ ਡੱਠੇ ਪਿਆ ਹੈਗਾ।
ਤੇ ਮੈਨੂੰ ਇਸ ਭੈਣਾ, ਇਹ ਜਿਹੜਾ ਗਟਰ ਦਾ ਪਾਣੀ ਆ, ਇਹ ਕਦੋਂ ਦਾ ਇੱਥੇ ਜਿਹੜਾ ਹਾਲਾਤ ਨੇ, ਜਿਹੜਾ ਇਹ ਗਟਰ ਦਾ ਪਾਣੀ ਗਲੀਆਂ ਤੇ ਤੁਹਾਡੇ ਘਰ 'ਚ ਜਾ ਰਿਹਾ, ਕਿੰਨਾ ਚਿਰ ਹੋ ਗਿਆ ਜਾਨੂੰ?
ਇਹ ਕਮ ਸੇ ਕਮ 2.5 ਸਾਲ ਹੋ ਗਿਆ ਅੰਦਾਜ਼ਾ 2.5 ਸਾਲ ਹੋ ਗਿਆ, 2.5 ਸਾਲ ਹੋ ਗਿਆ, ਮਤਲਬ ਇਦਾਂ ਹੀ ਵਗਦੇ ਨੂੰ। ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ ਮੈਨੂੰ। ਤਾਂ ਵੋਟਾਂ ਵੱਲੋਂ ਮੈਂ ਕਦੀ ਨਹੀਂ ਪਿੱਛੇ ਰੁਕਦੀ, ਵੋਟ ਮੈਂ ਨਾ ਦੇਣਾ ਹੀ ਹੁੰਦਾ। ਵੋਟ ਮੈਂ ਇਸ ਕਰਕੇ ਜਦ ਪੁਤਲੀ ਘਰ ਰਹਿੰਦੀ ਸੀ, 32 ਸਾਲ ਰਹਿ ਕੇ ਆਈ ਹਾਂ, ਉੱਥੇ ਮੈਂ ਵੋਟ ਦਿੰਦੀ ਰਹੀ। ਇੱਥੋਂ ਸੀ ਮੈਂ ਕਿਰਾਇਆ ਖਰਚ ਖਰਚ ਕੇ ਜਾਂਦੀ ਰਹੀ, ਵੋਟ ਦਿੰਦੀ ਰਹੀ। ਹੁਣ ਮੈਂ ਆਪਣਾ ਕਾਰਡ ਇੱਥੋਂ ਕਾ ਬਣਵਾਇਆ ਹੈਗਾ।
ਨਹੀਂ, ਚਲੋ ਚੰਗੀ ਗੱਲ ਭੈਣ, ਵੋਟ ਜਿਹੜੀ ਵੋਟ ਸਭ ਨੂੰ ਪਾਉਣੀ ਚਾਹੀਦੀ ਆ, ਵੋਟ ਪਾਉਣਾ ਸਾਡਾ ਅਧਿਕਾਰ ਆ।
ਵੋਟ ਮੈਂ ਦੇਣਾ ਹੀ ਦੇਣਾ ਹੈਗਾ। ਹਾਂ ਬਿਲਕੁਲ, ਹਾਂ ਬਿਲਕੁਲ,
ਪਰ ਮੈਨੂੰ ਇਸ ਵੀ ਜਿਨ੍ਹਾਂ ਲੋਕਾਂ ਨੂੰ ਵੋਟਾਂ ਪਾਈਆਂ ਸੀ, ਸਰਕਾਰ ਬਣਾਈ ਆ, ਉਹ ਆ ਕੇ ਕਦੀ ਆ ਕੇ ਤੁਹਾਡੇ ਪਤਾ ਲਿਆ ਕਿ ਨੇ?
ਹਾਂ ਨਹੀਂ ਵੇਖਦੇ, ਨਹੀਂ ਵੇਖਦੇ, ਬਿਲਕੁਲ ਨਹੀਂ ਵੇਖਦੇ ਕਿ ਵੀ ਜਦੋਂ ਵੋਟ ਹੱਥ ਜੋੜ ਕੇ ਲੈ ਜਾਈ ਸੀ ਤਾਂ ਮੁੜ ਕੇ ਇਹ ਨਹੀਂ ਕਹਿੰਦੇ ਕਿ ਵੀ ਤੁਹਾਨੂੰ ਕੀ ਤੰਗੀ ਹੈਗੀ ਤਾਂ ਕੀ ਨਹੀਂ। ਮੇਰੇ ਲਾਗੇ ਵੀ ਇੱਕ ਭਰਾ ਹੈਗਾ, ਮਤਲਬ ਮੰਜੀ ਤੇ ਬੈਠਾ ਹੈਗਾ, ਉਹਨੂੰ ਵੀ ਨਹੀਂ ਆ ਕੇ ਵੇਖਦੇ ਕਿ ਵੀ ਇਹਦੀ ਪਿੰਸਲ ਬੰਦੀ ਉਹ ਕਰੀਏ, ਨਹੀਂ, ਉਹਨੂੰ ਵੀ ਕੋਈ ਸਹੂਲਤ ਨਹੀਂ ਹੈਗੀ ਵਿਚਾਰੇ ਨੂੰ।
ਤੇ ਭੈਣੇ, ਕੀ ਕਹਿਣਾ ਚਾਹਾਂਗੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ, ਹਲਕੇ ਦੇ ਐਮਐਲਏ ਸਾਹਿਬ ਨੂੰ ਕੀ ਅਪੀਲ ਕਰਨਾ ਚਾਹਾਂਗੀ, ਕੀ ਬੇਨਤੀ ਕਰਨਾ ਚਾਹਾਂਗੇ?
ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ, ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਗਲੀਆਂ ਮੇਰੀ ਸੁਧਰਨੀ ਚਾਹੀਦੀ ਬਸ, ਸਾਰੇ ਭੈਣ ਭਰਾ ਮੇਰੇ ਮਤਲਬ ਉਹ ਰਵੇ, ਸੁਖੀ ਰਵੇ, ਮਤਲਬ ਵਾਤਾਵਰਨ ਬਿਲਕੁਲ ਸਹੀ ਰਵੇ, ਕਿਉਂਕਿ 2.5 ਸਾਲ ਮੈਨੂੰ ਤਾਂ ਹੋ ਗਿਆ ਮਤਲਬ ਦਵਾਈ ਖਾਂਦੀ ਨੂੰ। ਮੈਂ ਇਹ ਕਹਿੰਦੀ ਕੋਈ ਹੋਰ ਭੈਣ ਭਰਾ ਨਾ ਖਾਵੇ।
ਤੇ ਮੈਨੂੰ ਇਸ ਵੀ ਤੁਹਾਡੇ ਹਲਕੇ ਵਿੱਚ ਇਸ ਤਰ੍ਹਾਂ ਦੀਆਂ ਗੰਦਾ ਪਾਣੀ ਆ ਰਿਹਾ, ਬਿਮਾਰੀਆਂ ਕਿੰਨੇ ਕੁ ਫੈਲ ਰਹੀਆਂ ਵਾ, ਕਿੰਨੇ ਕੁ ਲੋਕ ਇੱਥੋਂ ਦੇ ਪਰੇਸ਼ਾਨ ਨੇ, ਬੁਖਾਰ ਜਾਂ ਹੋਰ ਕੀ ਕੀ ਬਿਮਾਰੀ ਨਾਲ ਕਰਦੇ ਨੇ?
ਬਿਮਾਰੀ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਿਮਾਰੀ ਆ, ਬਹੁਤ ਜ਼ਿਆਦਾ ਬਿਮਾਰੀ ਆ, ਤੁਹਾਨੂੰ ਕੀ ਦੱਸਾਂ, ਬਹੁਤ ਹੀ ਜ਼ਿਆਦਾ ਬਿਮਾਰੀਆਂ, ਬਹੁਤ ਜ਼ਿਆਦਾ ਬਿਮਾਰੀਆਂ ਹੈਗੀਆਂ। ਇਹੋ ਹੀ ਕਹਿੰਦੇ ਵੀ ਸਾਨੂੰ ਸਹੂਲਤਾਂ ਚਾਹੀਦੀ ਪੂਰੀ
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਤੁਹਾਨੂੰ ਹਲਕਾ ਵੈਸਟ ਦੇ ਗੁਰੂ ਅਮਰਦਾਸ ਐਵਨਿਊ ਦੀਆਂ ਤੁਹਾਨੂੰ ਤਸਵੀਰਾਂ ਵਿਖਾਈਆਂ ਨੇ, ਜਿੱਥੇ ਕਿ ਲੋਕਾਂ ਨੇ ਲੱਖਾਂ ਰੁਪਏ ਲਗਾ ਕੇ ਆਪਣੇ ਘਰ ਬਣਾਏ ਨੇ, ਵਧੀਆ ਕੋਠੀਆਂ ਪਾਈਆਂ ਨੇ, ਪਰ ਅੱਜ ਵੀ ਜਿਹੜੇ ਹਾਲਾਤ ਇੰਨੇ ਮਾੜੇ ਨੇ ਵੀ ਲੋਕ ਕਹਿੰਦੇ ਸੀ ਅਸੀਂ ਪਿੰਡਾਂ ਪਿੰਡਾਂ ਤੋਂ ਉੱਠ ਕੇ ਸ਼ਹਿਰ ਆਏ ਸੀ ਸਹੂਲਤਾਂ ਵਾਸਤੇ, ਪਰ ਲੋਕਾਂ ਦਾ ਕਹਿਣਾ ਵੀ ਲੱਗਦਾ ਪਿੰਡ ਸਾਡੇ ਨਾਲ ਸ਼ਹਿਰ ਨਾਲੋਂ ਜ਼ਿਆਦਾ ਵਧੀਆ ਨੇ।
ਸਹੂਲਤ ਚਾਹੀਦੀ।
ਕੀ ਹਾਲਾਤ ਨੇ? ਅਤੇ ਲੋਕਾਂ ਦਾ ਇਹ ਵੀ ਕਹਿਣਾ ਵੀ ਜਦੋਂ ਸਾਡੇ ਘਰੇ ਕੋਈ ਪ੍ਰਾਹੁਣਾ ਆਉਣ ਦੀ ਕੋਸ਼ਿਸ਼ ਕਰਦਾ, ਕੋਈ ਪ੍ਰਾਹੁਣਾ ਸਾਨੂੰ ਫੋਨ ਕਰਕੇ ਕਹਿੰਦਾ ਵੀ ਤੁਹਾਡੇ ਘਰੇ ਆਉਣਾ, ਤੇ ਅਸੀਂ ਮਨਾ ਕਰ ਦਿੰਦੇ ਹਾਂ ਵੀ ਸਾਡੇ ਘਰੇ ਨਾ ਆਇਓ, ਅਸੀਂ ਅੱਜ ਬਾਹਰ ਆ, ਕਿਉਂਕਿ ਉਹ ਕਹਿੰਦੇ ਸਾਨੂੰ ਸ਼ਰਮ ਆਉਂਦੀ ਆ ਜਦੋਂ ਗਲੀਆਂ ਵਿੱਚ ਇੰਨਾ ਗੰਦਾ ਗੰਦਾ ਪਾਣੀ ਖੜਾ ਹੁੰਦਾ ਤੇ ਲੋਕ ਕੀ ਕਹਿਣਗੇ, ਤੁਸੀਂ ਤੇ ਆਪਣੇ ਆਪ ਨੂੰ ਕਹਿੰਦੇ ਸ਼ਹਿਰੀ ਹੋ, ਇਹ ਹਾਲਾਤ ਨੇ ਸ਼ਹਿਰੀਆਂ ਦੇ।
ਇਸ ਕਰਕੇ ਹਲਕੇ ਦੇ ਐਮਐਲਏ ਸਾਹਿਬ ਨੂੰ ਅਪੀਲ ਕੀਤੀ ਆ ਵੀ ਇਹਨਾਂ ਦੀ ਸਾਰ ਲਈ ਜਾਵੇ ਤੇ ਜੋ ਇਹਨਾਂ ਮੁਸ਼ਕਲਾਂ ਹੈਗੀਆਂ ਵਾ ਗੁਰੂ ਅਮਰਦਾਸ ਐਵਨਿਊ ਦੀਆਂ, ਉਹ ਮੁਸ਼ਕਲਾਂ ਜਿਹੜੀਆਂ ਪਹਿਲ ਦੇ ਆਧਾਰ ਤੇ ਸੁਣੀਆਂ ਜਾਣ।